ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਇਹ ਯਾਨੀ ਪਹਿਲਾਂ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ, ਫਿਰ ਅੰਕਾਂ ਵਿੱਚ ਲਿਖਿਆ ਹੋਇਆ ਹੈ। ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਵੀ ਜਿੱਥੇ ਅੱਖਰਾਂ ਦੇ ਵਿੱਚ ਪਹਿਲਾਂ ਲਿਖਿਆ ਹੋਇਆ ਹੈ ਤੇ ਅੰਕਾਂ ਦੇ ਵਿੱਚ ਬਾਅਦ ਵਿੱਚ ਲਿਖਿਆ ਹੋਇਆ ਹੈ, ਉੱਥੇ ਇੱਕ ਵਾਰੀ ਉਚਾਰਨ ਕਰਨਾ ਹੈ। ਜਿੱਥੇ ਅੰਕਾਂ ਦੇ ਵਿੱਚ ਪਹਿਲਾਂ ਲਿਖਿਆ ਹੋਵੇ ਤੇ ਅੱਖਰਾਂ ਦੇ ਵਿੱਚ ਬਾਅਦ ਵਿੱਚ ਲਿਖਿਆ ਹੋਵੇ, ਉੱਥੇ ਦੋ ਵਾਰੀ ਉਚਾਰਨ ਕਰਨਾ ਹੈ। ਨਾਲੇ ਮਹਾਰਾਜ ਨੇ ਇੱਥੇ ਉਚਾਰਨ ਦੱਸ ਦਿੱਤਾ ਵੀ ਪਹਿਲਾ ਉਚਾਰਨ ਕਰਨਾ ਹੈ ਪੱਪਾ ਹਾਹੇ ਦੀ ਸਿਹਾਰੀ ਨਾਲ। ਕਈ ਪਹਿਲਾ ਬੋਲ ਜਾਂਦੇ ਨੇ, ਪਹਿਲਾ ਉਚਾਰਨ ਕਰਨਾ ਹੈ।
ਮੋਤੀ ਤਾ ਮੰਦਰ ਊਸਰਹਿ, ਰਤਨੀ ਤਾ ਹੋਹਿ ਜੜਾਉ। ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਉ।
ਤੇ ਹਰ ਬਿਨ ਇੱਥੇ ਵਿਸਰਾਮ ਲਾਉਣਾ ਹੈ। ਹਰ ਬਿਨ ਜੀਉ ਜਲ ਭਲ ਜਾਉ।
ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ।
ਮੈਂ ਪਦ ਤੇ ਯਮਕ ਲਾ ਦੇਣੀ ਹੈ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ।
ਰਹਾਉ। ਧਰਤੀ ਤਾ ਹੀਰੇ ਲਾਲ ਜੜਤੀ, ਪਲਗ ਲਾਲ ਜੜਾਉ।
ਇਹ ਪਲਗ ਗੱਗੇ ਨਾਲ ਨਹੀਂ ਬੋਲਣਾ, ਘੱਗਾ ਉਚਾਰਨ ਕਰਨਾ ਹੈ। ਪਲੰਗ ਵੀ ਨਹੀਂ ਕਹਿਣਾ ਹੈ, ਪਲਗ ਇਸ ਤਰ੍ਹਾਂ ਘੱਗਾ ਬੋਲਣਾ ਹੈ। ਧਰਤੀ ਪਦ ਤੇ ਯਮਕ ਲਾ ਦੇਣੀ ਹੈ। ਧਰਤੀ ਤਾਂ ਹੀਰੇ ਲਾਲ ਜੜਤੀ, ਹੀਰੇ ਪਦ ਪੋਲਾ ਹੀ ਬੋਲਣਾ, ਹੀਰੇ ਨਹੀਂ ਕਹਿ ਦੇਣਾ। ਪਲਗ ਲਾਲ ਜੜਾਵ।
ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਉ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ। ਮੋਹਣੀ, ਇੱਥੇ ਯਮਕ ਲਾ ਦੇਣੀ ਹੈ। ਮੋਹਣੀ ਮੁਖ ਮਣੀ ਸੋ ਹੈ, ਇੱਥੇ ਵਿਸਰਾਮ ਹੈ। ਕਰੇ ਰੰਗ ਪਸਾਉ।
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ।
ਤੇਰਾ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਤੇਰਾ ਚਿਤ ਨਾ ਆਵੈ ਨਾਉ।
ਸਿੱਧ ਹੋਆ ਸਿੱਧ ਲਾਈ, ਰਿੱਧ ਆਖਾ ਆਉ। ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਆ ਮੇਲ ਲਸਕਰ, ਤਖਤ ਰਾਖਾ ਪਾਉ।
ਤਖਤ, ਇੱਥੇ ਯਮਕ ਲਾ ਕੇ ਉਚਾਰਨ ਕਰਨਾ, ਖੱਖੇ ਨਾਲ ਬੋਲਣਾ ਹੈ, ਤਖਤ ਰਾਖਾ ਪਾਉ।
ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਉ।
ਹੁਕਮ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ, ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਵ।
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ।
ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਉ। ਚੰਦ ਸੂਰਜ ਦੁਇ ਗੁਫੈ ਨਾ ਦੇਖਾ।
ਹਾਂ, ਦੋਏ ਪਦ ਤੇ ਠਮਕ ਲਾ ਦੇਣੀ ਹੈ। ਚੰਦ ਸੂਰਜ ਦੋਏ ਗੁਫਾ ਨਾ ਦੇਖਾ।
ਸੁਪਨੈ ਸੌਣ ਨਾ ਥਾਉ।
ਸੁਪਨੈ ਸੌਣ, ਇੱਥੇ ਠਮਕ ਲਾ ਕੇ ਉਚਾਰਨ ਕਰਨਾ ਹੈ, ਸੁਪਨੈ ਸੌਣ ਨਾ ਥਾਵ।
ਸੁਪਨੈ ਸੌਣ ਨਾ ਥਾਉ। ਭੀ ਤੇਰੀ ਕੀਮਤ ਨਾ ਪਵੈ।
ਜਿੰਨੇ ਵੀ ਅੱਗੇ ਭੀ ਪਦ ਆਉਣਗੇ, ਉੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਭੀ ਤੇਰੀ ਕੀਮਤ ਨਾ ਪਵੈ।
ਹਉ ਕੇਵਡ ਆਖਾ ਨਾਉ।
ਹੋ, ਇੱਥੇ ਵੀ ਯਮਕ ਲਾ ਕੇ ਬੋਲਣਾ ਹੈ, ਹੋ ਕੇਵਟ ਆਖਾ ਨਾਉ।
ਸਾਚਾ ਨਿਰੰਕਾਰ ਨਿਜ ਥਾਏ।
ਹਾਂ, ਨਿਰੰਕਾਰ ਸਿਹਾਰੀ ਨਾਲ ਉਚਾਰਨ ਕਰਨਾ ਹੈ, ਨਿਰੰਕਾਰ ਨਹੀਂ। ਸਾਚਾ ਨਿਰੰਕਾਰ ਨਿਜ ਥਾਈ, ਨਿਜ ਪੋਲਾ ਹੀ ਬੋਲਣਾ।
ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਰਹਾਉ। ਕੁਸਾ ਕਟਿਆ ਵਾਰ ਵਾਰ।
ਇਹ ਕੁਸਾ ਪਦ ਜਿਹੜਾ ਨਾ ਪੋਲਾ ਹੀ ਬੋਲਣਾ ਹੈ, ਕੁੱਸਾ ਨਹੀਂ ਕਹਿਣਾ। ਕੁਸਾ ਕੱਟਿਆ ਵਾਰ ਵਾਰ।
ਪੀਸਣ ਪੀਸਾ ਪਾਏ। ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਉ।
ਇਉਂ ਪਾਠ ਉਚਾਰਨ ਕਰਨਾ ਹੈ, ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਉ।
ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਪੰਖੀ ਹੋਏ ਕੈ ਜੇ ਭਵਾ, ਸੈ ਅਸਮਾਨੀ ਜਾਉ। ਨਦਰੀ ਕਿਸੈ ਨ ਆਵਉ, ਨਾ ਕਿਛ ਪੀਆ ਨ ਖਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਨਾਨਕ ਕਾਗਦ ਲੱਖ ਮਣਾ, ਪੜ ਪੜ ਕੀਚੈ ਭਾਉ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਕਾਗਦ ਨਹੀਂ ਕਹਿਣਾ, ਨਾਨਕ ਕਾਗਦ ਲੱਖ ਮਾਣਾ। ਲੱਖ ਪਦ ਵੀ ਕਸ ਕੇ ਬੋਲਣਾ ਹੈ, ਲੱਖ ਨਹੀਂ ਕਹਿਣਾ ਹੈ। ਲੱਖ ਦਾ ਅਰਥ ਹੁੰਦਾ ਹੈ ਜਾਣਨਾ, ਅਤੇ ਲੱਖ, 1 ਲੱਖ, 2 ਲੱਖ ਗਿਣਤੀ ਵਾਚਕ ਸ਼ਬਦ ਹੈ, ਪਦ ਹੈ।
ਪੜ ਪੜ ਕੀਚੈ ਭਾਉ।
ਨਾਨਕ ਕਾਗਦ ਲੱਖ ਮਣਾ, ਪੜ ਪੜ ਕੀਚੈ ਭਾਵ।
ਮੱਸੂ ਤੋਟ ਨ ਆਵਈ।
ਮੱਸੂ, ਇੱਥੇ ਯਮਕ ਲਾ ਦੇਣੀ ਹੈ। ਮੱਸੂ ਟੂਟ ਨਾ ਆਵਈ।
ਲੇਖਣ ਪਾਉਣ ਚਲਾਉ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।